ਆਪਾਂ ਉਹ ਵੀ ਕਹਿ ਸਕਦੇ ਹਾਂ ਵੀ ਚੋਣ ਨਿਸ਼ਾਨ ਜਿੱਤੂਗਾ ਜਿੱਤੂਗਾ, ਪਾਰਟੀ ਵਾਲਾ ਜਿੱਤੂਗਾ, ਇਸ ਤਰ੍ਹਾਂ ਮਾਰ ਲਾਰੇ।
ਪਾਤੜਾਂ ਦੇ ਪਿੰਡ ਹਰਿਆਓ ਕਲਾਂ ਤੋਂ ਸਰਪੰਚ ਦੀ ਚੋਣ ਲੜ ਰਹੇ ਗੁਰਜੰਟ ਸਿੰਘ ਦੀ ਮਾਤਾ ਸਰਬਜੀਤ ਕੌਰ ਨੇ ਸਮਰਥਕਾਂ ਸਮੇਤ ਚੋਣ ਪ੍ਰਚਾਰ ਤੇਜ਼ ਕੀਤਾ ਹੋਇਆ ਹੈ। ਇਹਨਾਂ ਦੇ ਸਮਰਥਕ ਲਾਲ ਸਿੰਘ ਅਤੇ ਹੋਰ ਆਗੂਆਂ ਦਾ ਕਹਿਣਾ ਹੈ ਕਿ ਪਿੰਡ 'ਚ ਪਹਿਲਾਂ ਕੋਈ ਵਿਕਾਸ ਕਾਰਜ ਨਾ ਹੋਣ ਕਾਰਨ ਪਿੰਡ ਦੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਉਹਨਾਂ ਮਿਹਨਤੀ ਨੌਜਵਾਨ ਦੀ ਮਾਤਾ ਸਰਬਜੀਤ ਕੌਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ, ਜਿਸ ਨੂੰ ਹਰ ਵਰਗ ਦਾ ਭਾਰੀ ਸਮਰਥਨ ਮਿਲਣ ਤੇ ਸਰਬਜੀਤ ਕੌਰ ਦੀ ਜਿੱਤ ਯਕੀਨੀ ਹੈ।
ਆਪਾਂ ਉਹ ਵੀ ਕਹਿ ਸਕਦੇ ਹਾਂ ਵੀ ਚੋਣ ਨਿਸ਼ਾਨ ਜਿੱਤੂਗਾ ਜਿੱਤੂਗਾ, ਪਾਰਟੀ ਵਾਲਾ ਜਿੱਤੂਗਾ, ਇਸ ਤਰ੍ਹਾਂ ਮਾਰ ਲਾਰੇ।
Azad Tv News ਦੇ ਲਈ ਪਾਤੜਾਂ ਤੋਂ ਰਾਜਵਿੰਦਰ ਸਿੰਘ ਖਿੰਡਾ ਦੀ ਰਿਪੋਰਟ।
ਕਿਹੜੀਆਂ ਉਮੀਦਾਂ ਨੇ ਤੁਹਾਨੂੰ ਵੋਟਰਾਂ ਦੇ ਵੀ ਜਿਹੜਾ ਕਰਕੇ ਤੁਹਾਨੂੰ ਐ ਲੱਗਦਾ ਵੀ ਆਹ ਸਾਡੇ ਚ ਗੁਣ ਨੇ, ਉਸ ਕਰਕੇ ਸਾਡੇ ਪਰਿਵਾਰ ਨੂੰ ਉਹ ਵੋਟ ਪਾ ਕੇ ਸਰਪੰਚ ਬਣਾਉਣਗੇ?
ਦੇਖੋ ਜੀ, ਮੈਂ ਹੁਣ ਜਿਹੜੀ ਨਵੀਂ ਜਨਰੇਸ਼ਨ ਉਹਨਾਂ ਨੂੰ ਨਾਲ ਲੈ ਕੇ ਚੱਲ ਰਿਹਾ। ਬਾਕੀ ਨਾਲ ਮੇਰੇ ਸਾਰੇ ਮੇਰੇ ਛੋਟੇ ਵੱਡੇ ਵੀਰ, ਮੇਰੇ ਬਜ਼ੁਰਗ ਜੋ ਮੇਰੇ ਨਾਲ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੈਂ ਚਾਹੁੰਦਾ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਾਂ। ਥੋੜ੍ਹੀ ਅਨਪੜ੍ਹਤਾ ਕਰਕੇ ਪਿੰਡ 'ਚ ਸਟੱਡੀ ਕਰਕੇ ਥੋੜ੍ਹੀ ਕਮਜ਼ੋਰ ਵੀਕ ਹੈ ਲੋਕ ਸਾਡੇ ਇੱਥੇ। ਸਟੱਡੀ ਦੀ ਬਹੁਤ ਪ੍ਰੋਬਲਮ ਹੈ ਇੱਥੇ, ਅੱਠਵੀਂ ਤੱਕ ਦਾ ਸਕੂਲ ਹੈ, ਉਹਦੇ ਕਰਕੇ ਸਾਨੂੰ ਇਹ ਸਮੱਸਿਆ ਲੈ ਕੇ ਚੱਲ ਰਹੇ ਵੀ ਸਾਡਾ ਸਕੂਲ ਦਸਵੀਂ ਦਾ ਬਣ ਜੇ ਅਤੇ ਜਿਹੜੇ ਬੱਚੇ ਸਿੱਖਿਆ ਦੀ ਘਾਟ ਹੈ ਉਹ ਘਾਟ ਪੂਰੀ ਹੋ ਜੇ ਸਿੱਖਿਆ ਦੀ। ਅਤੇ ਬਾਕੀ ਜਿਹੜੀਆਂ ਵੀ ਗੱਲਾਂ ਹੋਰ ਨੇ,
ਪਹਿਲਾਂ ਜਿਹੜੇ ਤੁਹਾਡੇ ਬੱਚੇ ਪਿੰਡ ਦੇ ਕਿੱਥੇ ਪੜ੍ਹਨ ਜਾਂਦੇ ਨੇ?
ਪਹਿਲਾਂ ਸਾਡੇ ਬੱਚੇ ਦੂਰ ਦੁਰਾਡੇ ਆਪਣਾ ਪੜ੍ਹਨ ਜਾਂਦੇ ਨੇ, ਨਾਲ ਹੀ ਸਰੇ ਉੱਪਰ ਤੇ ਸਕੂਲ ਹੈ ਉੱਥੇ ਜਾਂਦੇ ਨੇ, ਜਾਂ ਫਿਰ ਖਾਨੇ ਵਾਲੇ ਜਾਂਦੇ ਨੇ, ਕੋਈ ਹਮੀਰਗੜ੍ਹ, ਕੋਈ ਚਨਾਗਰਾ, ਕੋਈ ਪਤਨਾ। ਸਮੱਸਿਆ ਬਾਹਲੀ ਸਮੱਸਿਆ ਸਾਨੂੰ ਸਕੂਲਾਂ ਦੀ।
ਤੇ ਇੱਕ ਤਾਂ ਤੁਸੀਂ ਸਕੂਲ ਦੀ ਸਮੱਸਿਆ ਹੋ ਗਈ, ਜਿੱਦਾਂ ਹੋਰ ਮੇਨ ਜਿਹੜੇ ਤੁਸੀਂ ਜਦੋਂ ਘਰਾਂ 'ਚ ਲੋਕਾਂ ਕੋਲ ਵੋਟ ਲੈਣ ਜਾਂਦੇ ਹੋ, ਕਿਹੜੀਆਂ ਜ਼ਿਆਦਾ ਸਮੱਸਿਆਵਾਂ ਉਹ ਲੋਕ ਰੱਖਦੇ ਨੇ?
ਜ਼ਿਆਦਾ ਸਮੱਸਿਆ ਤਾਂ ਜੀ ਸਾਡੇ ਦੇਖੋ ਸਕੂਲ ਦੀ ਹੈ, ਬਹੁਤ ਜ਼ਿਆਦਾ ਸਕੂਲ ਦੀ ਸਮੱਸਿਆ ਸਾਨੂੰ ਬਹੁਤ ਜ਼ਿਆਦਾ ਆ ਰਹੀ ਹੈ। ਸਕੂਲ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਅਤੇ ਆਵਾਜਾਈ ਦੀ ਸਮੱਸਿਆ, ਕੋਈ ਟ੍ਰੈਫਿਕ ਸਾਧਨ ਨਹੀਂ ਹੈਗਾ ਸਾਨੂੰ ਇੱਥੇ ਆਉਣ ਜਾਣ ਦਾ ਸਾਧਨ ਨਹੀਂ ਹੈਗਾ, ਉਹ ਵੀ ਸਮੱਸਿਆ ਸਾਨੂੰ ਅੱਗੇ ਆ ਰਹੀ ਹੈ।
ਜਿਹੜੇ ਪਿੰਡ ਦੇ ਵੋਟਰ ਨੇ ਜਦੋਂ ਉਹ ਜਿਹੜੇ ਪਹਿਲਾਂ ਸਰਪੰਚ ਰਹਿ ਗਏ, ਉਹਨਾਂ ਤੋਂ ਕੀ ਕਹਿੰਦੇ ਨੇ ਜ਼ਿਆਦਾਤਰ, ਕੀ ਕਹਿੰਦੇ ਨੇ ਉਹਨਾਂ ਨੂੰ, ਕੀ ਸ਼ਿਕਾਇਤਾਂ ਕਰਦੇ ਨੇ, ਜਾਂ ਵੀ ਉਹਨਾਂ ਨੇ ਕੰਮ ਕੀਤੇ ਜਾਂ ਜਾਂ ਉਹ ਉਮੀਦਾਂ ਤੇ ਪੂਰੇ ਉਤਰੇ ਕਿ ਨਹੀਂ ਉਤਰੇ?
ਦੇਖੋ ਜੀ, ਉਹਨਾਂ ਨੇ ਕੰਮ ਦੇਖੋ ਜੀ ਉਹ ਜਿੰਨਾ ਕੁ ਉਹਨਾਂ ਨੇ ਕੀਤਾ ਉਹਨਾਂ ਨੇ ਕਰ ਪਾਏ, ਜਿੰਨਾ ਕੁ ਉਹਨਾਂ ਨੇ ਕਰਿਆ, ਅਤੇ ਹੁਣ ਮੈਂ ਇਹੀ ਉਮੀਦ ਲੈ ਕੇ ਚੱਲ ਰਿਹਾ ਮੈਂ ਉਹਨਾਂ ਤੋਂ ਖਰਾ ਉਤਰ ਕੇ ਦਿਖਾਵਾਂ ਅਤੇ ਵਧੀਆ ਕੰਮ ਕਰਾਂ, ਅਤੇ ਉਹ ਤਾਂ ਫਿਰ ਬਾਅਦ 'ਚ ਹੀ ਲੋਕ ਦੱਸਣਗੇ ਵੀ ਆਪਾਂ ਕਿੰਨਾ ਕਰਿਆ, ਉਹਨਾਂ ਤੋਂ ਵੱਧ ਕਰਿਆ ਕਿ ਘੱਟ ਕਰਿਆ, ਜਨਤਾ ਦੱਸੂ।
ਕੀ ਉਹਦਾ ਨਾਂ ਹੈ, ਕਿਹੜਾ ਚੋਣ ਨਿਸ਼ਾਨ ਹੈ
ਸਰਬਜੀਤ ਸਰਬਜੀਤ ਕੌਰ ਜੀ।
ਇਹਨਾਂ ਦਾ? ਚੋਣ ਨਿਸ਼ਾਨ ਕੀ ਹੈ?
ਬਾਲਟੀ।
ਕਿਹੜੀਆਂ ਉਮੀਦਾਂ ਨੂੰ ਲੈ ਕੇ ਤੁਸੀਂ ਆਪਦਾ ਜਿਹੜਾ ਕੈਂਡੀਡੇਟ ਖੜਾ ਕੀਤਾ?
ਇਹ ਖੜਾ ਕੀਤਾ ਜੀ ਪਿੰਡ ਦੇ ਵਿਕਾਸ ਵਾਸਤੇ। ਅੱਜ ਤੱਕ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ। ਇਮਾਨਦਾਰ ਸਮਝ ਕੇ ਤੇ ਵਧੀਆ ਵਿਕਾਸ ਕਰਨ ਵਾਲੇ ਨੇ, ਹਿੰਮਤੀ ਨੇ, ਇਸ ਕਰਕੇ ਖੜਾ ਕੀਤਾ।
ਜਿਹੜੀਆਂ ਕਿੰਨੀਆਂ ਕਮੀਆਂ ਸਮਝਦੇ ਹੋ ਪਿੰਡ ਦੇ ਵਿੱਚ ਜਿਹੜੀਆਂ ਪਹਿਲਾਂ ਹੱਲ ਹੋਣੀਆਂ ਚਾਹੀਦੀਆਂ ਨੇ ਸੀ, ਅੱਗੇ ਨਹੀਂ ਹੋਈਆਂ?
ਸਾਡੇ ਜੀ ਪਹਿਲੀਆਂ ਤਾਂ ਕਮੀਆਂ ਸਾਡੇ ਫਿਰਨੀ ਦੇ ਸੀਵਰੇਜ, ਨਾਲੀਆਂ, ਰਸਤਿਆਂ ਦੀ ਬਹੁਤ ਕਮੀ ਹੈ।
ਅਤੇ ਕਈ ਥਾਵੇਂ ਬੋਰਾਂ ਦੀ ਕਮੀ ਹੈ, ਨਲਕਿਆਂ ਦੀ, ਸਕੂਲ ਦੀ ਕਮੀ ਹੈ। ਸਕੂਲ ਸਾਡੇ ਅੱਠਵੀਂ ਦਾ ਵੀ ਦਸਵੀਂ ਦਾ ਹੋਣਾ ਚਾਹੀਦਾ, ਇਸ ਕਰਕੇ ਪਹਿਲ ਦੇ।
ਜਿਵੇਂ ਨੌਜਵਾਨ ਵਰਗ ਅੱਜ ਖੇਡਾਂ ਖੂਡਾਂ ਵੱਲ ਜਾਣਾ ਚਾਹੁੰਦਾ ਹੈ, ਪਰ ਉਹ ਅਹ, ਉਹਨਾਂ ਨੂੰ ਖੇਡ ਸਟੇਡੀਅਮ ਜਾਂ ਕੁਛ ਇਹੋ ਜਿਹੀ ਜਿੰਮ ਵਗੈਰਾ ਇਹੋ ਜਿਹੀ ਸਹੂਲਤਾਂ ਤਾਂ ਨਹੀਂ ਹੁੰਦੀ।
ਹਾਂ ਹਾਂ ਜੀ, ਉਹ ਵੀ ਉਹ ਵੀ ਚੀਜ਼ਾਂ, ਹਾਂ ਉਹ ਵੀ
ਇਹੋ ਜਿਹੀ ਕਿ ਇਹੋ ਜਿਹੇ ਉਹਦੇ ਉਹਦੇ ਵਾਸਤੇ ਕੀ ਪ੍ਰਬੰਧ ਨੇ ਪਿੰਡ 'ਚ ਪਹਿਲਾਂ?
ਪਹਿਲਾਂ ਅਜੇ ਕੋਈ ਪ੍ਰਬੰਧ ਨਹੀਂ ਹੈਗਾ।
ਅੱਗੇ ਕੀ ਆਸ ਰੱਖਦੇ?
ਹਾਂ, ਅੱਗੇ ਸਾਰਾ ਕੁਛ ਬਣਵਾਵਾਂਗੇ, ਜਿੰਮ ਦਾ ਕੀ ਹੋਰ ਸਾਰਾ ਕੁਛ ਬਣਵਾਵਾਂਗੇ, ਖੇਡਾਂ ਵਾਲੇ ਪਾਸੇ ਪਾਵਾਂਗੇ ਬੱਚਿਆਂ ਨੂੰ।
ਠੀਕ
ਪਹਿਲਾਂ ਮਤਲਬ ਸਰਬਜੀਤ ਕੌਰ ਦਾ ਬੇਟਾ ਹੈ, ਉਹ ਕਲੱਬ ਦਾ ਪ੍ਰਧਾਨ ਰਿਹਾ, ਉਹਨੇ ਵਧੀਆ ਕੰਮ ਕੀਤੇ ਨੇ ਖੇਡਾਂ ਖੂਡਾਂ ਦੇ ਵੀ, ਹੋਰ ਵੀ, ਇਸ ਕਰਕੇ ਇਸ ਪਰਿਵਾਰ ਨੂੰ ਤਾਂ ਅਸੀਂ ਖੜ੍ਹਾ ਕੀਤਾ।
ਤੇ ਕੋਈ ਇਧਰ ਛਾਂ ਪੈ ਰਹੀ ਹੈ, ਆਹ ਥੱਲੇ ਕਰ ਲੈ।
ਜੀ ਫਕੀਰੀਆ ਸਿੰਘ ਨਾਂ।
ਜਿਵੇਂ ਹੁਣ ਤੁਹਾਡੇ ਐਸਸੀ ਵਿਹੜੇ ਦੇ ਵਿੱਚ ਆਮ ਘਰ ਛੋਟੇ ਹੋ ਗਏ, ਪਰਿਵਾਰ ਵੱਧ ਗਏ, ਕਿੰਨੇ ਘਰਾਂ ਤੁਹਾਨੂੰ ਅੱਗੇ ਹੋਰ ਕੀ ਕਿਹੋ ਜਿਹੀ ਲੋੜ ਹੈ ਪ- ਪਲਾਟਾਂ ਦੀ ਜਾਂ ਘਰਾਂ ਦੀ ਲੋੜ ਹੈ?
ਹਾਂਜੀ, ਠੀਕ। ਉਹਨੂੰ ਆਹ ਲੋੜ ਹੈ ਜੀ, ਪਰ ਨਲਕੇ ਲੱਗਦੇ ਤੇ ਜਿਹੜੀਆਂ ਛੱਤਾਂ ਨੇ ਕੜੀਆਂ ਵਾਲੀਆਂ, ਉਹਨਾਂ ਕੋਈ ਸਰਕਾਰ ਬਾਈ ਕਰਵਾ ਦੇ ਬਾਰੇ ਕੰਮ ਅੱਗੇ ਬਾਰੇ।
ਅੱਗੇ ਅੱਗੇ ਪਹਿਲਾਂ ਕਿਹੋ ਜਿਹਾ ਰਿਹਾ?
ਪਹਿਲਾਂ ਜੀ ਕੁਛ ਨਹੀਂ ਬਣਿਆ ਮਾਰਾ, ਪੈਸੇ ਚਲੋ ਠੀਕ ਠਾਕ ਹੀ ਹੈ।
ਹੁਣ ਜਿਹੜੇ ਹੁਣ ਕੈਂਡੀਡੇਟ ਖੜੇ ਨੇ ਤੇ ਸਰਬਜੀਤ ਕੌਰ, ਇਹਨਾਂ ਤੋਂ ਇਹਨਾਂ ਜਦੋਂ ਇਹਨਾਂ ਤੋਂ ਕਿੰਨੀ ਕੁ ਆਸ ਹੈ ਤੁਹਾਨੂੰ?
ਹਾਂਜੀ, ਪੂਰੀ ਆਸ ਹੈ ਮਨੋ ਤਨੋ ਨਾਲ।
ਕਿਹੋ ਕਿਹੋ ਜਿਹਾ ਸਮਰਥਨ ਹੈ ਜਿਹੜਾ, ਕਿਹੋ ਜਿਹਾ ਲੋਕ
ਨਾ ਜੀ, ਬਿਲਕੁਲ ਸਹੀ ਹੈ ਜੀ,
ਦੇਣਗੇ ਇਹਨਾਂ ਨੂੰ? ਅੱਛਾ।
ਸਾਰੇ ਸਹੀ ਕਰਕੇ ਮੰਨਣੇ ਨੇ। ਬਾਕੀ ਸਿਰੇ ਪੜ੍ਹਿਆ ਲਿਖਿਆ ਮੁੰਡਾ ਹੈ, ਬਿਲਕੁਲ ਜਿਹੜਾ ਕੰਮ ਕਰੇ ਉਹ ਹੀ ਕਰਕੇ ਦੇਣਾ ਜੀ।
ਹਾਂ। ਹਾਂਜੀ।